ਪੰਜਾਬ ਦੇ ਸਾਰੇ ਹਲਕਿਆਂ ਦੇ ਨਤੀਜੇ ਲਗਭਗ ਤੈਅ ਹੋ ਚੁੱਕੇ ਆ ਤੇ ਕਈ ਨਤੀਜੇ ਜਿਹੜੇ ਐਲਾਨੇ ਜਾ ਚੁੱਕੇ ਆ। ਜੋ ਸਾਡੇ ਕੋਲ ਜਾਣਕਾਰੀ ਹੈ ਇਸ ਵੇਲੇ, ਉਹਨਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਤੇਰਾਂ ਦੇ ਵਿੱਚੋਂ ਸੱਤ ਸੀਟਾਂ, ਆਮ ਆਦਮੀ ਪਾਰਟੀ ਨੂੰ ਤਿੰਨ, ਅਕਾਲੀ ਦਲ ਨੂੰ ਇਕਲੌਤੀ ਇੱਕ ਸੀਟ ਬਠਿੰਡਾ ਮਿਲੀ ਹੈ ਤੇ ਦੋ ਆਜ਼ਾਦ ਉਮੀਦਵਾਰ ਜਿਹੜੇ ਜਿੱਤੇ ਆ, ਉਹਨਾਂ ਦੇ ਵਿੱਚ ਖਡੂਰ ਸਾਹਿਬ ਤੇ ਫਰੀਦਕੋਟ ਸ਼ਾਮਲ ਨੇ। ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਇਹ ਦਾਅਵਾ ਕਰਦੇ ਸੀ ਅਸੀਂ ਤੇਰਾਂ ਜ਼ੀਰੋ ਸੀਟਾਂ ਜਿੱਤਾਂਗੇ ਪੰਜਾਬ ਦੇ ਵਿੱਚ, ਲੱਗਦਾ ਹੈ ਕਿ ਉਹ ਏਕੇ ਦਾ ਜਿਹੜਾ ਕਿਤੇ ਗਲਤੀ ਖਾ ਗਏ ਆ ਤੇ ਉਹਨਾਂ ਨੂੰ ਕੇਵਲ ਤਿੰਨ ਸੀਟਾਂ ਨਾਲ ਹੀ ਸੰਤੋਖ ਕਰਨਾ ਪਿਆ। ਇੱਕ ਗੱਲ ਜ਼ਰੂਰ ਵੱਖਰੀ ਹੈਗੀ ਆ ਕਿ ਉਹਨਾਂ ਕਿਹਾ ਸੀ ਸੰਗਰੂਰ ਸਾਡੀ ਕੈਪੀਟਲ ਆ, ਉੱਥੋਂ ਵੱਡੇ ਮਾਰਜਨ ਨਾਲ ਉਹਨੂੰ ਗੁਰਮੀਤ ਮੀਤ ਹੇਅਰ ਜਿਹੜੇ ਚੋਣ ਜਿੱਤ ਗਿਆ। ਇਸ ਦੇ ਨਾਲ ਹੀ ਇੱਕ ਹੋਰ ਗੱਲ ਜਿਹੜੀ ਸਾਹਮਣੇ ਆਉਂਦੀ ਹੈ ਕਿ ਅਕਾਲੀ ਦਲ ਨੇ ਹਰਸਿਮਰਤ ਕੌਰ ਅਕਾਲੀ ਦਲ ਦੀ ਜਿਹੜੀ ਆ ਉਹ ਚੋਣ ਜਿੱਤ ਗਿਆ। ਉਹ ਚੋਣ ਇੱਕ ਪਰਿਵਾਰ ਦੀ ਚੋਣ ਹੋ ਕੇ ਰਹਿ ਗਈ। ਅਕਾਲੀ ਦਲ ਬਾਕੀ ਜਿਹੜੀਆਂ ਬਾਰਾਂ ਸੀਟਾਂ ਹਾਰ ਗਿਆ ਤੇ ਕੁਝ ਥਾਵਾਂ ਤੇ ਕੁਝ ਹਲਕਿਆਂ ਤੋਂ ਜ਼ਮਾਨਤਾਂ ਵੀ ਜ਼ਬਤ ਹੋਈਆਂ। ਇਹ ਜਿਹੜੀ ਸੱਟ ਬੈਕ ਜਿਹੜੀ ਅਕਾਲੀ ਦਲ ਨੂੰ ਲੱਗੀ ਹੈ, ਇਹਦਾ ਕੀ ਨਤੀਜਾ ਨਿਕਲੇਗਾ? ਉਸ ਤੋਂ ਬਾਅਦ ਜਿਹੜੀ ਬੀਜੇਪੀ ਹੈ, ਬੀਜੇਪੀ ਭਾਵੇਂ ਆਪਣਾ ਖਾਤਾ ਨਹੀਂ ਖੋਲ ਸਕੀ ਪਰ ਉਹਦੀ ਵੋਟ ਪਰਸੈਂਟੇਜ ਜਿਹੜੀ ਵੱਧ ਗਈ ਹੈ। ਇਹ ਆਉਣ ਵਾਲੀਆਂ ਜਿਹੜੀਆਂ ਸਤਾਈ ਦੀਆਂ ਚੋਣਾਂ, ਉਹਨਾਂ ਦੇ ਵਿੱਚ ਕਿੱਧਰ ਨੂੰ ਮਾਮਲਾ ਤੁਰੇਗਾ, ਉਹਦੇ ਬਾਰੇ ਇੱਕ ਚਿੰਤਾ ਦਾ ਵਿਸ਼ਾ ਮਤਲਬ ਬਣਦਾ ਹੈ ਕਿ ਪੰਜਾਬ ਜਿੱਥੇ ਸਭ ਤੋਂ ਵੱਡੀ ਕਿਸਾਨ ਅੰਦੋਲਨ ਹੈਗਾ, ਵੱਡੀ ਲਹਿਰ ਹੈ, ਉੱਥੇ ਮਤਲਬ ਬੀਜੇਪੀ ਦੀ ਵੋਟ ਪਰਸੈਂਟੇਜ ਵਧਣਾ, ਇਹ ਵਰਤਾਰੇ ਬਾਰੇ ਵੀ ਸਾਡੇ ਸਾਨੂੰ ਦੇਖਣਾ ਬਣਦਾ। ਤੇ ਜਿਹੜੀਆਂ ਦੋ ਸੀਟਾਂ, ਇੱਕ ਥਾਂ ਤੋਂ ਸਰਬਜੀਤ ਸਿੰਘ ਦਾ ਫਰੀਦਕੋਟ ਤੋਂ ਜਿੱਤਣਾ, ਖਡੂਰ ਸਾਹਿਬ ਤੋਂ ਜਿਹੜਾ ਅੰਮ੍ਰਿਤਪਾਲ ਦਾ ਜੇਲ੍ਹ 'ਚ ਬੈਠੇ ਹੋਏ ਜਿੱਤਣਾ, ਇਹ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਵਰਤਾਰਾ। ਇਹਦੇ ਬਾਰੇ ਵੀ ਜਿਹੜੀ ਹੈ ਸੋਚਣ ਦੀ, ਵਿਚਾਰ ਕਰਨ ਦੀ ਲੋੜ ਹੈਗੀ ਆ ਕਿ ਇਹਨਾਂ ਦੋਨਾਂ ਉਮੀਦਵਾਰਾਂ ਨੇ ਬਹੁਤਾ ਕੋਈ ਪੈਸਾ ਨਹੀਂ ਖਰਚਿਆ, ਕੋਈ ਉਸ ਤਰੀਕੇ ਦੀਆਂ ਰੈਲੀਆਂ ਨਹੀਂ ਕੀਤੀਆਂ, ਪਰ ਇਹ ਜਿੱਤਣ ਦੇ ਵਿੱਚ ਸਫਲ ਰਹੇ ਆ। ਇਹ ਇਸ ਤਰੀਕੇ ਦੇ ਵਰਤਾਰਾ ਹੈਗਾ। ਜੱਡੂ ਸਾਹਿਬ, ਇਹ ਜਿਹੜਾ ਪੰਜਾਬ ਦੇ ਵਿੱਚ ਦੋ ਤਿੰਨ ਗੱਲਾਂ ਨਵੀਆਂ ਹੋਈਆਂ, ਇਹਨਾਂ ਨੂੰ ਟੋਟਲ ਟੋਟੈਲਿਟੀ 'ਚ ਤੁਸੀਂ ਕਿਵੇਂ ਦੇਖਦੇ ਹੋ? ਕਾਂਗਰਸ ਨੇ ਸੱਤ ਸੀਟਾਂ ਲਗਭਗ ਜਿੱਤ ਲਈਆਂ ਨੇ, ਅਨਾਉਂਸ ਹੋਣੀਆਂ ਬਾਕੀ ਰਹਿ ਗਈਆਂ ਨੇ। ਵੈਸੇ ਕਲੀਅਰ ਵੀ ਆ ਸੱਤ ਸੀਟਾਂ ਜਿਹੜੀਆਂ ਕਾਂਗਰਸ ਨੂੰ ਆ ਗਈਆਂ। ਕਿਹਾ ਇਹ ਜਾਂਦਾ ਸੀ ਵੀ ਕਾਂਗਰਸ ਅੱਠ ਤੱਕ ਜਿੱਤ ਸਕਦੀ ਹੈ, ਪਰ ਸੱਤ ਤੇ ਉਹਨਾਂ ਨੂੰ ਸਬਰ ਕਰਨਾ ਪਿਆ। ਤੇ ਬਾਕੀ ਜਿਹੜਾ ਆਮ ਆਦਮੀ ਪਾਰਟੀ ਆ ਉਹ ਤਿੰਨ ਤੱਕ ਹੀ ਸੀਮਿਤ ਕਿਉਂ ਹੋ ਗਈ, ਅਕਾਲੀ ਦਲ ਇੱਕ ਸੀਟ ਤੱਕ ਹੀ ਸੀਮਿਤ ਕਿਉਂ ਹੋਇਆ? ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਪੰਜਾਬ ਦੇ ਨਤੀਜੇ ਆ ਜੰਮੂ ਜੀ, ਇਹ ਬੜਾ ਨਵੇਂ ਸੰਕੇਤ ਦਿੰਦੇ ਆ ਤੇ ਜਿਹੜਾ ਪੰਜਾਬ ਦੇ ਵਿੱਚ ਨਵਾਂ ਰਾਜਸੀ ਦ੍ਰਿਸ਼ ਬਣ ਕੇ ਉੱਭਰ ਰਿਹਾ ਉਸ ਵੱਲ ਵੀ ਇਸ਼ਾਰਾ ਕਰਦੇ ਆ। ਇੱਕ ਤਾਂ ਇਹ ਹੈ ਕਿ ਇੱਥੇ ਸਭ ਤੋਂ ਵੱਡੀ ਜਿਹੜੀ ਦੋ ਹਜ਼ਾਰ ਬਾਈ ਚ ਵਿਧਾਨ ਸਭਾ ਦੀਆਂ ਚੋਣਾਂ 'ਚ ਪੰਜਾਬ ਦੇ ਜਿਹੜੇ ਲੋਕਾਂ ਨੇ ਫਤਵਾ ਦਿੱਤਾ ਸੀਗਾ ਆਮ ਆਦਮੀ ਪਾਰਟੀ ਦੇ ਹੱਕ 'ਚ ਤੇ ਵੱਡੇ ਬਹੁਮਤ ਨਾਲ ਉਹਨਾਂ ਨੇ ਸਰਕਾਰ ਬਣਾਈ ਸੀ। ਇਹ ਸਭ ਤੋਂ ਵੱਡਾ ਝਟਕਾ ਤਾਂ ਉਹਨਾਂ ਲਈ ਲੱਗਿਆ ਹੈਗਾ, ਕਿਉਂਕਿ ਉਹਨਾਂ ਨੇ ਜਿਹੜੇ ਵਾਅਦੇ ਕੀਤੇ ਸੀਗੇ ਲੋਕਾਂ ਨਾਲ ਉਹ ਪੂਰੇ ਨਹੀਂ ਕੀਤੇ ਤੇ ਲੋਕਾਂ ਨੂੰ ਉਹਨਾਂ ਤੋਂ ਜਿਹੜੀ ਨਿਰਾਸ਼ਾ ਹੈ, ਜਿਹਨੂੰ ਐਂਟੀ ਇਨਕੰਬੈਂਸੀ ਵੀ ਆਪਾਂ ਕਹਿ ਲੈਂਦੇ ਹਾਂ ਜਾਂ ਸਥਾਪਤੀ ਵਿਰੋਧੀ ਰੁਝਾਨ ਵੀ ਕਹਿ ਲੈਂਦੇ ਹਾਂ, ਵਰਤਾਰਾ ਵੀ ਕਹਿ ਲੈਂਦੇ ਹਾਂ, ਉਹਦਾ ਅਸਰ ਹੈ ਕਿ ਉਹਨਾਂ ਨੂੰ ਇੰਨੀ ਮਾਰ ਪਈ ਹੈ। ਜਿਹੜੀ ਗੱਲ ਤੁਸੀਂ ਗੱਲ ਕਹੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਤੇਰਾਂ ਜ਼ੀਰੋ ਦੀ ਗੱਲ ਕਰਦੇ ਸੀ ਤੇ ਉਹ ਤੇਰਾਂ ਜ਼ੀਰੋ ਤੋਂ ਥਾਂ ਤੇ ਤਿੰਨ ਹੀ ਰਹਿ ਗਈਆਂ। ਤੇ ਅਸੀਂ ਦੇਖਦੇ ਹਾਂ ਕਿ ਹੁਣ ਕੱਲਾ ਮਾਲਵਾ ਖੇਤਰ ਹੀ ਜੇ ਅਸੀਂ ਨਜ਼ਰ ਮਾਰੀਏ ਤਾਂ ਮਾਲਵੇ ਦੇ ਵਿੱਚ ਹੀ ਜਿਹੜੀਆਂ ਆਮ ਆਦਮੀ ਪਾਰਟੀ ਨੇ ਉਣਹੱਤਰ ਵਿੱਚੋਂ ਛਿਆਹਠ ਵਿਧਾਨ ਸਭਾ ਹਲਕਿਆਂ 'ਚ ਚੋਣ ਜਿੱਤੀ ਸੀ। ਹੁਣ ਜੇ ਬਠਿੰਡੇ ਦੀ ਤੁਸੀਂ ਜਿਸ ਤਰ੍ਹਾਂ ਗੱਲ ਕੀਤੀ, ਬਠਿੰਡੇ 'ਚ ਇਹਨਾਂ ਨੇ ਨੌ ਦੇ ਨੌ ਹਲਕਿਆਂ 'ਚ ਚੋਣ ਜਿੱਤੀ ਸੀ, ਪਰ ਉੱਥੇ ਇਹਨਾਂ ਦਾ ਐਮਪੀ ਹਾਰ ਗਿਆ। ਮੇਰਾ ਐਮਪੀ ਨਹੀਂ, ਜਿਹੜਾ ਉਮੀਦਵਾਰ ਹਾਰ ਗਿਆ, ਔਰ ਉਹ ਉਮੀਦਵਾਰ ਹਾਰਿਆ ਜਿਹੜਾ ਕਿ ਖੇਤੀ ਮੰਤਰੀ ਸੀ। ਤੇ ਸੋ ਇਸ ਕਰਕੇ ਜਿਹੜੀ ਇਹ ਸਾਰਾ ਵਰਤਾਰਾ ਹੈਗਾ, ਇਸ ਵਰਤਾਰੇ ਦੇ ਵਿੱਚ ਇੱਕ ਤਾਂ ਗੱਲ ਇਹ ਬੜੀ ਸਪਸ਼ਟ ਉੱਭਰ ਕੇ ਆਈ ਹੈ ਕਿ ਜਿਹੜੀ ਐਂਟੀ ਇਨਕੰਬੈਂਸੀ ਹੈ ਉਹਨੇ ਪੰਜਾਬ ਵਿੱਚ ਵੱਡੇ ਪੱਧਰ ਤੇ ਕੰਮ ਕੀਤਾ। ਦੂਸਰਾ ਵਰਤਾਰਾ ਜਿਹੜਾ ਆਇਆ ਹੈਗਾ ਉਹਦੇ ਵਿੱਚ ਹੈਗਾ ਕਿ ਜਿਹੜੇ ਆਜ਼ਾਦ ਉਮੀਦਵਾਰ ਉੱਭਰ ਕੇ ਸਾਹਮਣੇ ਆਇਆ, ਉਹ ਜਿਹੜਾ ਵਰਤਾਰਾ ਉਹਨੇ ਤਾਂ ਹੋਰ ਵੀ ਕਈ ਗੱਲਾਂ ਸਪਸ਼ਟ ਕੀਤੀਆਂ। ਇਹਨਾਂ ਦੋਨਾਂ ਵਰਤਾਰਿਆਂ ਦੇ ਵਿੱਚ ਇੱਕ ਤਾਂ ਇਹ ਹੈ ਕਿ ਇਹ ਉਮੀਦਵਾਰ ਜਿਹੜੇ ਆ ਬਹੁਤ ਥੋੜ੍ਹਾ ਸਮਾਂ ਪਹਿਲਾਂ ਜਦੋਂ ਇਲੈਕਸ਼ਨ ਦੀ ਅਨਾਉਂਸਮੈਂਟ ਹੋਈ ਆ ਉਦੋਂ ਹੀ ਜਿਹੜਾ ਭਾਈ ਅੰਮ੍ਰਿਤਪਾਲ ਉਦੋਂ ਮੈਦਾਨ 'ਚ ਆਏ, ਤੇ ਪਰ ਜਿਹੜੇ ਸਰਬਜੀਤ ਸਿੰਘ ਖਾਲਸਾ ਹੈਗੇ ਇਹ ਤਾਂ ਦਸ ਪੰਦਰਾਂ ਦਿਨ ਪਹਿਲਾਂ ਹੀ ਜਿਹੜੇ ਇਹਨਾਂ ਨੇ ਆਪਣੀ ਉੱਥੇ ਆਣ ਕੇ ਕਾਗਜ਼ ਭਰੇ, ਚੋਣ ਮੁਹਿੰਮ ਸ਼ੁਰੂ ਕੀਤੀ। ਤਾਂ ਇਹਨਾਂ ਦੋਨਾਂ ਥਾਵਾਂ ਤੇ ਹੀ ਅਸੀਂ ਦੇਖਦੇ ਹਾਂ ਕਿ ਨਾ ਤਾਂ ਕੋਈ ਬਹੁਤਾ ਪੈਸਾ ਖਰਚਿਆ ਗਿਆ, ਨਾ ਕੋਈ ਸ਼ਰਾਬ ਵੰਡੀ ਗਈ, ਨਾ ਕੋਈ ਹੋਰ ਵੰਡਿਆ ਗਿਆ, ਨਾ ਕੋਈ ਹੋਰ ਲਾਰੇ ਲਾਏ ਗਏ, ਪਰ ਲੋਕਾਂ ਨੇ ਇਹਨਾਂ ਉਮੀਦਵਾਰਾਂ ਨੂੰ ਆਪ ਹੀ ਉਹਨਾਂ ਦੀ ਮੁਹਿੰਮ ਚਲਾ ਕੇ, ਆਪ ਹੀ ਉਹਨਾਂ ਲਈ ਸਾਰੇ ਕੰਮ ਕਰਕੇ ਤਾਂ ਉਹਨਾਂ ਨੂੰ ਵੱਡੀ ਜਿੱਤ ਜਿਹੜੀ ਹੈ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਇੱਕ ਲੱਖ ਪੈਂਤੀ ਹਜ਼ਾਰ ਨਾਲ ਜਿਹੜੀ ਜਿੱਤ ਮਿਲੀ ਹੈਗੀ ਹੈ, ਇਸ ਤਰ੍ਹਾਂ ਹੀ ਜਿਹੜੀ ਹੈ ਹਜ਼ਾਰਾਂ ਨਾਲ ਜਿਹੜੀ ਹੈ ਸੱਠ ਸੱਤਰ ਹਜ਼ਾਰ ਦੇ ਕਰੀਬ ਜਿਹੜਾ ਇਹਨਾਂ ਦਾ ਮਾਰਜਨ ਹੈਗਾ।
ਅੰਮ੍ਰਿਤਪਾਲ ਉਹਨਾਂ ਦੀ ਇੱਕ ਲੱਖ ਤਰੇਹਠ ਹਜ਼ਾਰ ਨੌ ਸੌ ਇਕਾਨਵੇਂ ਵੋਟਾਂ ਦੀ ਲੀਡ ਹੈ।
ਪਹਿਲਾਂ ਇੱਕ ਪੈਂਤੀ ਆ ਰਿਹਾ ਸੀਗਾ ਤੇ ਇਹਨਾਂ ਦੀ ਸਰਬਜੀਤ ਖਾਲਸਾ ਉਹਨਾਂ ਦੀ ਵੀ ਇਸ ਤਰ੍ਹਾਂ, ਤੇ ਇੱਥੇ ਵੀ ਜਿਹੜੀ
ਨਹੀਂ ਨਹੀਂ, ਇੱਕ ਉਹਨਾਂ ਦੀ ਉਹਨਾਂ ਦੀ ਉਣਹੱਤਰ ਹਜ਼ਾਰ ਤਿੰਨ ਸੌ ਇਕਹੱਤਰ ਵੋਟਾਂ ਦੀ ਲੀਡ ਹੈ।
ਹਾਂ ਜਿਹੜੀ ਇਹ ਹੁਣ ਤੁਸੀਂ ਦੋਨਾਂ ਥਾਵਾਂ ਤੇ ਦੇਖੋ ਕਿ ਇੰਨੇ ਮਾਰਜਨ ਨਾਲ ਜਿੱਤ ਹੈ, ਪਰ ਦੋਨਾਂ ਥਾਵਾਂ ਦੇ ਉੱਤੇ ਨਾ ਤਾਂ ਇਹਨਾਂ ਦੀ ਕੋਈ ਆਪਣੀ ਜਥੇਬੰਦੀ ਸੀ, ਨਾ ਇਹਨਾਂ ਦਾ ਕੋਈ ਵਲੰਟੀਅਰ ਸੀ, ਇਹਨਾਂ ਦੇ ਲੋਕਾਂ ਨੇ ਚੋਣ ਲੜੀ। ਇਹ ਅਸਲ 'ਚ ਇਹ ਗੱਲ ਸਾਬਤ ਕਰਦੀ ਹੈ ਕਿ ਜੇ ਲੋਕ ਚਾਹੁੰਦੇ ਹੋਣ, ਤੁਸੀਂ ਲੋਕਾਂ ਦੇ ਉਮੀਦਵਾਰ ਦੇ ਤੌਰ ਤੇ ਮੈਦਾਨ 'ਚ ਆਓ ਤਾਂ ਲੋਕ ਤੁਹਾਨੂੰ ਆਪ ਹੀ ਚੋਣ ਲੜਾਉਂਦੇ, ਆਪ ਹੀ ਪੈਸਾ ਖਰਚਦੇ ਤੇ ਆਪ ਹੀ ਤੁਹਾਨੂੰ ਅੱਗੇ ਲੈ ਕੇ ਆਉਂਦੇ। ਸੋ ਇਹ ਗੱਲ ਇੱਕ ਨਵੀਂ ਦੇਖਣ ਨੂੰ ਮਿਲੀ ਹੈ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਤੇ ਇਸ ਤਰ੍ਹਾਂ ਦੀ ਵੀ ਗੱਲ ਆਈ ਕਿ ਬਹੁਤ ਪੈਸੇ ਵੰਡੇ ਗਏ, ਬਹੁਤ ਹੋਰ ਕਈ ਤਰ੍ਹਾਂ ਦੇ ਲਾਲਚ ਦਿੱਤੇ ਗਏ, ਤਾਂ ਉਹ ਜਿਹੜਾ ਰੁਝਾਨ ਹੈਗਾ ਉਸ ਨੂੰ ਇਹ ਠੱਲ ਪਾਉਂਦਾ ਨਜ਼ਰ ਆਉਂਦਾ ਕਿ ਜੇ ਲੋਕ ਚਾਹੁੰਦੇ ਹੋਣ, ਲੋਕਾਂ ਨੂੰ ਲੱਗੇ ਕਿ ਇਹ ਬੰਦਾ ਸਾਡੇ ਹਿੱਤ ਲਈ ਖੜ੍ਹਾ ਹੈ ਜਾਂ ਇਹਨਾਂ ਨੇ ਸਾਡੇ ਹਿੱਤਾਂ ਲਈ ਕੋਈ ਕੁਰਬਾਨੀ ਕੀਤੀ ਹੈ, ਤਾਂ ਲੋਕ ਆਪ ਹੀ ਤੁਹਾਨੂੰ ਅੱਗੇ ਲੈ ਆਉਂਦੇ, ਲੋਕ ਤੁਹਾਡੀ ਲੜਾਈ ਆਪ ਹੀ ਲੜ ਲੈਂਦੇ ਆ। ਇਹ ਦੂਸਰਾ ਫਨੋਮਨਾ। ਤੀਸਰਾ ਇਹ ਹੈ ਕਿ
ਜਨਰਲ ਸਾਹਿਬ, ਮੇਰਾ ਖਿਆਲ ਅੱਗੇ ਵਧਣ ਤੋਂ ਮੈਂ ਤੇਰਾਂ ਸੀਟਾਂ ਦੀ ਇੱਕ ਵਾਰੀ ਥੋੜ੍ਹੀ ਜਿਹੀ ਜਾਣਕਾਰੀ ਦੇਣੀ ਚਾਹੁੰਦਾ। ਮਤਲਬ ਗੁਰਦਾਸਪੁਰ ਤੋਂ ਸੁਖਜਿੰਦਰ ਰੰਧਾਵਾ ਜਿਹੜੇ ਆ ਇਕਹੱਤਰ ਹਜ਼ਾਰ ਨੌ ਸੌ ਅਠਾਈ ਵੋਟਾਂ ਨਾਲ ਉਹਨਾਂ ਨੇ ਬੀਜੇਪੀ ਦੇ ਜਿਹੜੇ ਬੱਬੂ ਉਹਨੂੰ ਹਰਾਇਆ। ਅੰਮ੍ਰਿਤਸਰ ਤੋਂ ਗੁਰਜੀਤ ਔਜਲਾ ਇਕੱਤੀ ਹਜ਼ਾਰ ਅੱਠ ਸੌ ਬਾਹਠ ਵੋਟਾਂ ਨਾਲ, ਲੁਧਿਆਣਾ ਤੋਂ ਰਾਜਾ ਵੜਿੰਗ ਅਠਾਈ ਹਜ਼ਾਰ ਦੋ ਸੌ ਤਿਰਾਸੀ, ਉਸ ਤੋਂ ਬਾਅਦ ਫਿਰੋਜ਼ਪੁਰ ਤੋਂ ਸ਼ੇਰ ਸਿੰਘ ਘੁਬਾਇਆ ਜਿਹੜੇ ਛੱਤੀ ਸੌ ਨੱਬੇ ਆ, ਇਹ ਥੋੜ੍ਹੀ ਜਿਹੀ ਵੋਟਾਂ ਦਾ ਹੋਰ ਵਾਧਾ ਹੋਇਆ, ਇੱਥੋਂ ਦੀ ਇਹ ਸਥਿਤੀ ਆ। ਪਟਿਆਲਾ ਤੋਂ ਧਰਮਵੀਰ ਗਾਂਧੀ ਚੌਦਾਂ ਸਾਢੇ ਚੌਦਾਂ ਹਜ਼ਾਰ ਨਾਲ ਇਹਨਾਂ ਨੇ ਡਾਕਟਰ ਬਲਬੀਰ ਸਿੰਘ ਨੂੰ, ਫਤਿਹਗੜ੍ਹ ਸਾਹਿਬ ਤੋਂ ਡਾਕਟਰ ਅਮਰ ਅਮਰ ਸਿੰਘ ਨੇ ਜਿਹੜੇ ਚੌਂਤੀ ਹਜ਼ਾਰ ਦੋ ਸੌ ਵੋਟਾਂ ਤੋਂ ਵੱਧ ਵੋਟਾਂ ਦੇ ਫਰਕ ਨਾਲ ਜਿਹੜੇ ਆ ਜਿੱਤੇ ਨੇ, ਉਹਨਾਂ ਨੇ ਗੁਰਪ੍ਰੀਤ ਜੀਪੀ ਆਮ ਆਦਮੀ ਪਾਰਟੀ ਨੂੰ ਹਰਾਇਆ। ਸੰਗਰੂਰ ਤੋਂ ਮੀਤ ਹੇਰ, ਇਹਨਾਂ ਨੇ ਵੱਡੀ ਜਿੱਤ ਹਾਸਲ ਕੀਤੀ ਹੈ, ਇੱਕ ਲੱਖ ਬਹੱਤਰ ਹਜ਼ਾਰ ਪੰਜ ਸੌ ਸੱਠ ਵੋਟਾਂ ਨਾਲ ਇਹ ਜਿੱਤੇ ਨੇ। ਸਭ ਤੋਂ ਵੱਧ ਪੰਜਾਬ ਦੇ ਵਿੱਚ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਚਰਨਜੀਤ ਸਿੰਘ ਚੰਨੀ, ਉਹ ਸਭ ਤੋਂ ਵੱਧ ਵੋਟਾਂ ਨਾਲ ਇੱਕ ਲੱਖ ਪਝੱਤਰ ਹਜ਼ਾਰ ਨੌ ਸੌ ਇਕਾਨਵੇਂ ਵੋਟਾਂ ਦੇ ਫਰਕ ਇੱਕ ਇੱਕ ਲੱਖ ਪਝੱਤਰ ਹਜ਼ਾਰ ਨੌ ਸੌ ਤਰਿਆਨਵੇਂ ਵੋਟਾਂ ਦੇ ਫਰਕ ਨਾਲ ਜਿੱਤੇ। ਸਭ ਤੋਂ ਵੱਡਾ ਰਿਕਾਰਡ ਉਹਨਾਂ ਦੇ ਨਾਂ ਤੇ ਹੈ। ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਇੱਕ ਲੱਖ ਤਰੇਹਠ ਹਜ਼ਾਰ ਨੌ ਸੌ ਇਕਾਨਵੇਂ, ਫਰੀਦਕੋਟ ਤੋਂ ਸਰਬਜੀਤ ਖਾਲਸਾ ਉਣਹੱਤਰ ਹਜ਼ਾਰ ਤਿੰਨ ਸੌ ਇਕਹੱਤਰ, ਬਠਿੰਡਾ ਤੋਂ ਹਰਸਿਮਰਤ ਬਾਦਲ ਪੂਰੇ ਪੰਜਾਹ ਹਜ਼ਾਰ ਨਾਲ, ਨਾ ਘੱਟ ਨਾ ਵੱਧ। ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਸਿੰਘ ਕੰਗ ਜਿਹੜੇ ਆਪ ਦੇ ਆ, ਉਹ ਗਿਆਰਾਂ ਹਜ਼ਾਰ ਦੋ ਸੌ ਤਰੇਹਠ ਵੋਟਾਂ ਨਾਲ ਅੱਗੇ ਸੀਗੇ। ਉਹਨਾਂ ਤੋਂ ਬਾਅਦ ਆਨੰਦ ਅਨੰਦਪੁਰ ਤੋਂ ਮਾਲਵਿੰਦਰ ਸਿੰਘ ਆ, ਦੂਜੇ ਨੰਬਰ ਤੇ ਵਿਜੇ ਇੰਦਰ ਸਿੰਗਲਾ। ਇਸੇ ਨਾਲ ਹੀ ਇੱਕ ਗੱਲ ਥੋੜੀ ਹੋਰ ਜ਼ਿਕਰ ਕਰਨੀ ਚਾਹੀਦੀ ਹੈ, ਖੱਬੀਆਂ ਪਾਰਟੀਆਂ ਨੇ ਵੀ ਚਾਰ ਹਲਕਿਆਂ ਤੋਂ ਚੋਣ ਲੜੀ ਸੀ, ਉਹਨਾਂ ਦੀਆਂ ਵੋਟਾਂ ਜਿਹੜੀਆਂ ਕਾਫੀ ਘੱਟ ਰਹੀਆਂ ਨੇ। ਸੋ ਇਹ ਟੋਟਲ ਪੰਜਾਬ ਦਾ ਜਿਹੜਾ ਜਮ੍ਹਾਂ ਘਟਾਓ ਹੈ, ਤੇਰਾਂ ਸੀਟਾਂ ਨੇ, ਤੇਰਾਂ ਚੋਂ ਸੱਤ ਕਾਂਗਰਸ, ਤਿੰਨ ਆਮ ਆਦਮੀ ਪਾਰਟੀ, ਦੋ ਆਜ਼ਾਦ, ਇੱਕ ਅਕਾਲੀ ਦਲ। ਹਾਂਜੀ ਜੰਡ ਸਾਹਿਬ,
ਜੀ। ਤਾਂ ਚੌਥਾ ਜਿਹੜਾ ਰੁਝਾਨ, ਮੈਂ ਜਿਹੜੀ ਗੱਲ ਕਰ ਰਿਹਾ ਸੀਗਾ ਵੱਖ-ਵੱਖ ਸੰਕੇਤ, ਉਹਨਾਂ 'ਚ ਇੰਡੀਆ ਗੱਠਜੋੜ ਨੂੰ ਜਿਹੜਾ ਹੈ ਇੱਥੇ ਸਭ ਤੋਂ ਵੱਧ ਜਿਹੜਾ ਹੁੰਗਾਰਾ ਮਿਲਿਆ, ਦਸ ਸੀਟਾਂ ਆਪ ਤੇ ਕਾਂਗਰਸ ਦੀਆਂ ਪਾ ਕੇ ਬਣਦੀਆਂ, ਉਹ ਇਹਨਾਂ ਨੂੰ ਮਿਲਿਆ। ਦੂਸਰੀ ਜਿਹੜੀਆਂ ਪਾਰਟੀਆਂ ਸੀ, ਚਾਹੇ ਭਾਰਤੀ ਜਨਤਾ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਬਹੁਜਨ ਸਮਾਜ ਪਾਰਟੀ ਹੈ ਔਰ ਖੱਬੀਆਂ ਪਾਰਟੀਆਂ, ਉਹਨਾਂ ਸਾਰਿਆਂ ਨੂੰ ਹੀ ਬਹੁਤ ਵੱਡਾ ਜਿਹੜਾ ਨੁਕਸਾਨ ਝੱਲਣਾ ਪਿਆ, ਝਟਕਾ ਲੱਗਿਆ ਹੈਗਾ। ਖਾਸ ਕਰਕੇ ਭਾਰਤੀ ਜਨਤਾ ਪਾਰਟੀ ਨੇ ਜਿੰਨਾ ਜ਼ੋਰ ਲਾਇਆ ਸੀ ਔਰ ਸ਼੍ਰੋਮਣੀ ਅਕਾਲੀ ਦਲ ਖਾਸ ਕਰਕੇ, ਜਿਸ ਤਰ੍ਹਾਂ ਤੁਸੀਂ ਆਪ ਹੀ ਕਿਹਾ ਕਿ ਹਰਸਿਮਰਤ ਕੌਰ ਤਾਂ ਜ਼ਰੂਰ ਜਿੱਤ ਗਈ ਹੈ, ਪਰ ਅਕਾਲੀ ਦਲ ਜਿਹੜਾ ਉਹ ਹਾਰ ਗਿਆ। ਸੋ ਇਸ ਕਰਕੇ
ਚਰਚਾ ਚਰਚਾ ਇਸ ਗੱਲ ਦੀ ਵੀ ਬਾਦਲ ਪਰਿਵਾਰ ਜਿੱਤ ਗਿਆ ਪਰ ਅਕਾਲੀ ਦਲ ਹਾਰ ਗਿਆ।
ਜੀ, ਤਾਂ ਉਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਫਿਰ ਦੋ ਪਾਰਟੀਆਂ ਹੀ ਬਚਦੀਆਂ ਜਿਹੜੀਆਂ ਪ੍ਰਮੁੱਖ ਪੰਜਾਬ ਦੇ ਵਿੱਚ ਸੀਗੀਆਂ, ਪਰ ਦੋਨਾਂ ਦਾ ਕਮਾਲ ਇਹ ਸੀਗੀ ਕਿ ਇੰਡੀਆ ਦੇ ਪੱਧਰ ਤੇ ਜਿਹੜਾ ਗੱਠਜੋੜ ਹੈਗਾ, ਉਸ ਗੱਠਜੋੜੀਆਂ ਦੋਨੋਂ ਹੀ ਭਾਈਵਾਲ ਨੇ, ਪਰ ਦੋਨੋਂ ਭਾਈਵਾਲ ਹੋਣ ਦੇ ਨਾਲ ਪੰਜਾਬ 'ਚ ਇੱਥੇ ਜਿੱਥੀਆਂ ਵੱਖ-ਵੱਖ ਲੜੀਆਂ, ਤਾਂ ਹੁਣ ਵੱਡੀ ਫੋਰਸ ਵੀ ਜਿਹੜੀ ਪੰਜਾਬ 'ਚ ਇੰਡੀਆ ਗੱਠਜੋੜ ਹੀ ਬਣ ਕੇ ਉੱਭਰਿਆ, ਜਾਂ ਜਿਹੜੇ ਆਜ਼ਾਦ ਉਮੀਦਵਾਰ ਉੱਭਰੇ ਹੈ, ਜਿੱਤੇ ਹੈਗੇ ਆ, ਉਹ ਜਿਹੜੇ ਹੈ ਉਹ ਲੋਕਾਂ ਦੇ ਉਮੀਦਵਾਰ, ਲੋਕਾਂ ਨੇ ਉਹਨਾਂ ਨੂੰ ਆਪਣੇ ਉਮੀਦਵਾਰ ਮੰਨ ਕੇ ਜਿਹੜਾ ਜਿਤਾਇਆ ਤੇ ਉਹਨਾਂ ਦੀ ਚੋਣ ਲੜੀ ਹੈ। ਸੋ ਇਹ ਜਿਹੜੇ ਇੱਕ ਵੱਖਰੇ ਕਿਸਮ ਦੇ ਰੁਝਾਨ ਪੰਜਾਬ 'ਚ ਪੈਦਾ ਹੋਏ ਆ, ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਅਸੀਂ ਗੱਲ ਕਰਦੇ ਹਾਂ ਕਿ ਜਿਹੜੇ ਉਮੀਦਵਾਰ ਐਮ ਐਲ ਏ ਸੀਗੇ, ਜਿਨ੍ਹਾਂ ਵਿੱਚ ਰਾਜਾ ਵੜਿੰਗ ਆ ਜਾਂਦੇ ਆ, ਜਿਨ੍ਹਾਂ ਵਿੱਚ ਆਪਣੇ ਇਹ ਆ ਜਾਂਦੇ ਗੁਰਮੀਤ ਮੀਤ ਹੇਅਰ ਔਰ ਸੁੱਖੀ ਰੰਧਾਵਾ, ਇਸ ਤਰ੍ਹਾਂ ਹੀ ਹੋਰ ਇੱਕ ਦੋ ਐਮ ਐਲ ਏ ਜਿਹੜੇ ਹੈਗੇ ਆ, ਰਾਜ ਕੁਮਾਰ ਚੱਬੇਵਾਲ, ਉਹਨਾਂ ਨੇ ਪਹਿਲਾਂ ਹੀ ਮੇਰਾ ਖਿਆਲ ਅਸਤੀਫਾ ਦੇ ਦਿੱਤਾ ਜੰਮੂ ਜੀ।
ਰਾਜਕੁਮਾਰ ਚੱਬੇਵਾਲ ਨਹੀਂ, ਅਸਤੀਫਾ ਐਕਸੈਪਟ ਨਹੀਂ ਹੋਇਆ ਅਜੇ ਤੱਕ।
ਆ ਤੇ ਚਲੋ ਉਹ ਮਤਲਬ ਉਹ ਹੋ ਗਏ। ਤਾਂ ਇਹ ਸਾਰਿਆਂ ਥਾਵਾਂ ਦੇ ਉੱਤੇ ਉਪ ਚੋਣ ਹੋਣੀ ਹੈ, ਇਸ ਕਰਕੇ
ਪੰਜ ਪੰਜ ਹਲਕਿਆਂ ਦੇ ਵਿੱਚ ਜਿਮਨੀ ਚੋਣ ਲਈ ਰਾਹ ਪੱਧਰਾ ਹੋ ਗਿਆ।
ਰਾਹ ਪੱਧਰਾ ਹੋ ਗਿਆ ਔਰ ਉਹਦੇ ਵਿੱਚ ਦੁਬਾਰਾ ਫੇਰ ਜਿਹੜੀ ਹੈ ਇਹਨਾਂ ਪਾਰਟੀਆਂ ਦੀ ਫੇਰ ਪਰਖ ਹੋਏਗੀ ਕਿ ਇਹ ਕਿੱਥੇ ਖੜੀਆਂ, ਕਿ ਹੁਣ ਜਿਹੜੀ ਇਸ ਵੇਲੇ ਸਥਿਤੀ ਹੈ ਉਹਦੇ ਵਿੱਚ ਅਸੀਂ ਜਿਹੜੀ ਹੁਣ ਗੱਲ ਕੀਤੀ ਹੈ ਕਿ ਸਥਾਪਤੀ ਵਿਰੋਧੀ ਲਹਿਰ ਨੇ ਆਮ ਆਦਮੀ ਪਾਰਟੀ ਨੂੰ ਸੱਟ ਮਾਰੀ ਹੈ, ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਪ੍ਰਾਪਤੀ ਰਹੀ ਹੈ ਉਹ ਕਾਂਗਰਸ ਦੀ ਰਹੀ ਹੈ, ਕਾਂਗਰਸ ਗੇਨਰ ਰਹੀ ਹੈ। ਬਾਕੀ ਸਾਰੀਆਂ ਪਾਰਟੀਆਂ ਨੂੰ ਕਿਤੇ ਨਾ ਕਿਤੇ ਨੁਕਸਾਨ ਜਿਹੜਾ ਝੱਲਣਾ ਪਿਆ ਹੈਗਾ। ਤੇ ਇਹ ਜਿਹੜੀ ਸਾਰੀ ਸਥਿਤੀ ਹੈ, ਜਿਸ ਤਰ੍ਹਾਂ ਅਸੀਂ ਜੇ ਪਿੱਛੇ ਨਜ਼ਰ ਮਾਰੀਏ ਤਾਂ ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ ਤਾਂ ਦੋ ਤਿੰਨ ਮਹੀਨੇ ਬਾਅਦ ਹੀ ਉਪ ਚੋਣ ਹੋਈ ਸੀ ਸੰਗਰੂਰ ਦੀ, ਤਾਂ ਆਮ ਆਦਮੀ ਪਾਰਟੀ ਉੱਥੇ ਲੋਕਾਂ ਨੇ ਉਸ ਨੂੰ ਹਰਾ ਦਿੱਤਾ ਸੀ। ਤਾਂ ਹੁਣ ਅਸੀਂ ਇਹ ਵੀ ਦੇਖਣਾ ਹੋਏਗਾ ਕਿ ਹੁਣ ਲੋਕ ਸਭਾ ਚੋਣਾਂ 'ਚ ਤਾਂ ਇੰਡੀਆ ਗੱਠਜੋੜ ਇੰਨੇ ਵੱਡੇ ਪੱਧਰ ਤੇ ਜਿੱਤਿਆ ਹੈਗਾ, ਆਪ ਉਮੀਦਵਾਰ ਜਿੱਤੇ, ਆਜ਼ਾਦ ਉਮੀਦਵਾਰ ਜਿੱਤੇ ਹੈ, ਪਰ ਉਪ ਚੋਣਾਂ ਜਿਹੜੀਆਂ ਆਉਣਗੀਆਂ ਉਹਨਾਂ 'ਚ ਲੋਕ ਕਿਸ ਤਰ੍ਹਾਂ।
ਸਿਮਰਨਜੀਤ ਮਾਨ ਉੱਥੋਂ ਛੇ ਹਜ਼ਾਰ ਪੰਜ ਹਜ਼ਾਰ ਤੋਂ ਵੱਧ ਵੋਟਾਂ ਨਾਲ ਜਿੱਤੇ ਸੀ, ਐਸ ਵਾਰੀ ਉਹ ਤੀਜੇ ਸਥਾਨ ਤੇ ਆਏ ਉੱਥੋਂ।
ਨਹੀਂ ਜੰਮੂ, ਮੇਰਾ ਇਹ ਕਹਿਣ ਦਾ ਹੈ ਕਿ ਵੀ ਹੁਣ ਜਿਹੜੀਆਂ ਇਸ ਵੇਲੇ ਲੋਕ ਸਭਾ ਦੇ ਨਤੀਜੇ ਆ, ਜਿਨ੍ਹਾਂ ਪਾਰਟੀਆਂ ਲੋਕਾਂ ਨੇ ਹੁੰਗਾਰਾ ਭਰਿਆ ਉਹਨਾਂ ਨੂੰ ਉਪ ਚੋਣਾਂ 'ਚ ਹੁੰਗਾਰਾ ਭਰਦੇ ਆ ਕਿ ਨਹੀਂ ਭਰਦੇ, ਗੱਲ ਇਹ ਦੇਖਣ ਵਾਲੀ ਹੋਏਗੀ। ਕਿਉਂਕਿ ਜਿਸ ਤਰ੍ਹਾਂ ਜਿਹੜੇ ਫਰੀਦਕੋਟ ਤੋਂ ਜਿੱਤਿਆ ਸਰਬਜੀਤ ਸਿੰਘ ਖਾਲਸਾ, ਉਹਨਾਂ ਨੇ ਐਲਾਨ ਕੀਤਾ ਹੈ ਕਿ ਅਸੀਂ ਬਕਾਇਦਾ ਜਿਹੜੀਆਂ ਉਪ ਚੋਣਾਂ ਹੋਣਗੀਆਂ ਉਹਨਾਂ 'ਚ ਅਸੀਂ, ਮੈਂ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨਾਲ ਗੱਲ ਕਰਕੇ ਅਸੀਂ ਉੱਥੇ ਵੀ ਉਮੀਦਵਾਰ ਖੜ੍ਹੇ ਕਰਾਂਗੇ। ਜੇ ਉੱਥੇ ਉਹ ਉਮੀਦਵਾਰ ਖੜ੍ਹੇ ਕਰਦੇ ਆ ਤੇ ਲੋਕ ਉਹਨਾਂ ਨੂੰ ਇਸ ਤਰ੍ਹਾਂ ਹੀ ਹੁੰਗਾਰਾ ਭਰ ਦਿੰਦੇ ਆ ਤੇ ਇੱਕ ਨਵੀਂ ਧਿਰ ਪੰਜਾਬ ਦੇ ਵਿੱਚ ਉੱਭਰਨ ਦਾ ਜਿਹੜਾ ਰੁਝਾਨ ਜਿਹੜਾ ਉਸ ਪਾਸੇ ਨੂੰ ਗੱਲ ਜਿਹੜੀ ਹੈ ਤੁਰ ਪੈਗੀ।
ਇਹਦੇ ਵਿੱਚ ਇਹ ਵੀ ਦੇਖਿਆ ਜਾ ਰਿਹਾ ਕਿ ਕੁਝ ਥਾਵਾਂ ਦੇ ਉੱਪਰ, ਕੁਝ ਹਲਕਿਆਂ ਦੇ ਵਿੱਚ ਜਿਹੜੀਆਂ ਕੇਂਦਰੀ ਏਜੰਸੀਆਂ ਉਹਨਾਂ ਦੇ ਰੋਲ ਦੀ ਵੀ ਜਿਹੜੀ ਆ ਚਰਚਾ ਹੋ ਰਹੀ ਹੈ, ਖਾਸ ਕਰਕੇ ਖਡੂਰ ਸਾਹਿਬ, ਖਾਸ ਕਰਕੇ ਉਸ ਤੋਂ ਇਲਾਵਾ ਫਰੀਦਕੋਟ ਦੇ ਵਿੱਚ ਭਾਵੇਂ ਲੋਕਾਂ ਨੇ ਉਹਨਾਂ ਨੂੰ ਜਿਤਾਇਆ, ਪਰ ਇਸ ਤਰੀਕੇ ਦੀ ਜਿਹੜੀਆਂ ਕਨਸੋਵਾਂ ਆ ਰਹੀਆਂ ਕਿ ਇਹਨਾਂ ਨੂੰ ਇਸ ਤਰੀਕੇ ਦਾ ਵਰਤਾਰਾ ਬਣਾਉਣ ਦੇ ਵਿੱਚ ਕੇਂਦਰ ਦਾ ਦਖਲ ਕਾਫੀ ਹੈ।
ਉਹ ਤਾਂ ਜੰਮੂ ਜੀ ਦਖਲ ਤਾਂ ਹਰ ਜਗ੍ਹਾ ਕੇਂਦਰੀ ਏਜੰਸੀਆਂ ਦਾ ਰਹਿੰਦਾ, ਜੇ ਨਾ ਵੀ ਚੋਣਾਂ ਹੋਣ ਤਾਂ ਤਾਂ ਵੀ ਕੇਂਦਰੀ ਏਜੰਸੀਆਂ ਜਿਹੜੀਆਂ ਈ ਡੀ ਹੋਵੇ, ਸੀ ਬੀ ਆਈ ਹੋਵੇ, ਆਈ ਬੀ ਹੋਵੇ, ਉਹ ਦਖਲ ਤਾਂ ਦਿੰਦੀਆਂ ਹੀ ਰਹਿੰਦੀਆਂ। ਭਾਵੇਂ ਕਿ ਅਜੇ ਬਹੁਤ ਸਾਰੀਆਂ ਜਿਹੜੀਆਂ ਸਟੇਟਸ ਹੈਗੀਆਂ, ਖਾਸ ਕਰਕੇ ਜਿਹੜੀਆਂ ਆਪੋਜੀਸ਼ਨ ਰੂਲਡ ਸਟੇਟ ਹੈ, ਉਹਨਾਂ ਨੇ ਪਾਸ ਕੀਤਾ ਹੋਇਆ ਕਿ ਸੀ ਬੀ ਆਈ ਉਹਨਾਂ ਦੀ ਆਗਿਆ ਤੋਂ ਬਿਨਾਂ ਆ ਨਹੀਂ ਸਕਦੀ, ਉਹਦੇ ਬਾਵਜੂਦ ਜਿਹੜੀਆਂ ਏਜੰਸੀਆਂ ਕੇਂਦਰੀ ਦਖਲ ਦਿੰਦੀਆਂ। ਸੋ ਚੋਣਾਂ ਵਿੱਚ ਦਖਲ ਉਹਨਾਂ ਦਾ ਕਿਸ ਕਿਸ ਕਿਸਮ ਦਾ ਹੈਗਾ, ਉਹਦੇ ਕਈ ਰੂਪ ਹੈਗੇ ਆ। ਸੋ ਇਸ ਕਰਕੇ ਉਹ ਉਹਨਾਂ ਬਾਰੇ ਤਾਂ ਕੁਝ ਬਹੁਤਾ ਕਹਿਣ ਦੀ ਲੋੜ ਨਹੀਂ ਹੈ, ਮੇਰਾ ਖਿਆਲ ਲੋਕ ਆਪ ਹੀ ਸਮਝਦੇ ਆ ਜੀ।
ਹੂੰ ਹੂੰ ਠੀਕ ਹੈ, ਹਾਂਜੀ। ਸੋ ਇਸ ਤਰੀਕੇ ਨਾਲ ਪੰਜਾਬ ਦੇ ਜਿਹੜੇ ਨਤੀਜੇ ਹੈ ਉਹਨਾਂ ਦੇ ਵਿੱਚ ਮੇਰਾ ਖਿਆਲ ਸਾਰੀਆਂ ਪਾਰਟੀਆਂ ਮੰਥਨ ਕਰਨਗੀਆਂ, ਖਾਸ ਕਰਕੇ ਕਾਂਗਰਸ ਭਾਵੇਂ ਉਹਨੂੰ ਸੱਤ ਸੀਟਾਂ ਮਿਲ ਗਈਆਂ, ਤੇ ਜਿਹੜੀ ਬੀਜੇਪੀ ਦਾ ਉਭਾਰ ਹੈ, ਬੀਜੇਪੀ ਦੀ ਵੋਟ ਪਰਸੈਂਟੇਜ ਵਧੀ ਹੈ, ਉਹ ਅਕਾਲੀ ਦਲ ਨੂੰ ਲਾਜ਼ਮੀ ਤੌਰ ਤੇ ਮੇਰਾ ਖਿਆਲ ਚਿੰਤਾ ਦੇ ਵਿੱਚ ਪਾਏਗੀ। ਇਹਦੇ ਬਾਰੇ ਤੁਸੀਂ ਕਹਿਣਾ ਚਾਹੁੰਦੇ?
ਇਹਦੇ ਜਮਾਂ ਬਿਲਕੁਲ ਠੀਕ ਹੈ ਤੁਹਾਡੀ ਗੱਲ, ਕਿਉਂਕਿ ਪਿਛਲੇ ਸਮੇਂ 'ਚ ਬਹੁਤ ਇਹ ਕਾਂਗਰਸ ਤੇ ਨਾ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੇ ਵਿਚਾਲੇ ਜਦੋਂ ਗੱਲਬਾਤ ਹੁੰਦੀ ਸੀ ਤਾਂ ਉਹਦੇ ਵਿੱਚ ਗੱਠਜੋੜ ਬਾਰੇ ਵੀ ਗੱਲ ਹੁੰਦੀ ਸੀ ਤਾਂ ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਹਮੇਸ਼ਾ ਇਹ ਰਹਿੰਦਾ ਸੀ ਕਿ ਤੁਸੀਂ ਹੁਣ ਬਹੁਤ ਵੱਡੇ ਭਰਾ ਦੀ ਭੂਮਿਕਾ ਨਿਭਾ ਲਈ ਹੈ, ਹੁਣ ਅਸੀਂ ਨਿਭਾਵਾਂਗੇ। ਤਾਂ ਉਹਦੇ ਵਿੱਚ ਜਿਹੜੀਆਂ ਪਿਛਲੀਆਂ ਚੋਣਾਂ ਵੀ ਹੋਈਆਂ, ਉਹਦੇ ਵਿੱਚ ਵੀ ਇਹਨਾਂ ਨੇ ਇਹ ਕੁਝ ਕਰਨ ਦਾ ਯਤਨ ਕੀਤਾ, ਪਰ ਉਦੋਂ ਵੀ ਉਹ ਗੱਲ ਨਹੀਂ ਬਣੀ। ਪਰ ਹੁਣ ਉਹਨਾਂ ਨੇ ਜਿਸ ਤਰ੍ਹਾਂ ਤੱਥਾਂ ਦੇ ਆਧਾਰ ਤੇ ਆਪਣੀ ਜਿਸ ਤਰ੍ਹਾਂ ਸਟਰੈਂਥ ਵਧਾਈ ਹੈਗੀ ਹੈ, ਵੋਟ ਪਰਸੈਂਟੇਜ ਵਧਾਈ ਹੈ, ਤੇ ਜੇ ਕੱਲ੍ਹ ਨੂੰ ਜਿਹੜੀਆਂ ਵਿਧਾਨ ਸਭਾ ਦੀਆਂ ਦੋ ਹਜ਼ਾਰ ਸਤਾਈ 'ਚ ਚੋਣਾਂ ਹੋਣੀਆਂ, ਉਹਦੇ ਵਿੱਚ ਬਕਾਇਦਾ ਜੇ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ 'ਚ ਕੋਈ ਗੱਲਬਾਤ ਹੁੰਦੀ ਹੈ ਜਾਂ ਗੱਠਜੋੜ ਹੁੰਦਾ ਹੈ, ਜਿਸ ਤਰ੍ਹਾਂ ਦੀ ਮਾਰ ਪਈ ਹੈ ਦੋਵਾਂ ਧਿਰਾਂ ਨੂੰ, ਤਾਂ ਫਿਰ ਉਹ ਜ਼ਰੂਰੀ ਹੈ ਕਿ ਇਹ ਜਿਹੜੀਆਂ ਪਰਸੈਂਟੇਜ ਆ ਉੱਥੇ ਆਪਣਾ ਰੋਲ ਅਦਾ ਕਰੇਗੀ ਔਰ ਇਹਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਜਦੋਂ ਅਕਾਲੀ ਦਲ ਨਾਲ ਗੱਲਬਾਤ ਕਰੇਗਾ ਤਾਂ ਉਸ ਦੇ ਹੱਥ ਮਜ਼ਬੂਤ ਹੋਣਗੇ, ਕਿਉਂਕਿ ਅਕਾਲੀ ਦਲ ਦੀ ਜਿਹੜੀ ਹੁਣ ਤੱਕ ਪਰਸੈਂਟੇਜ ਆਈ ਇਹਦੇ ਸੁਧਾਰ ਵੀ ਹੋ ਸਕਦਾ ਬਾਅਦ 'ਚ, ਤਾਂ ਇਹ ਤੇਰਾਂ ਪਰਸੈਂਟ ਦੇ ਕਰੀਬ ਮੰਨੀ ਗਈ ਹੈ, ਕਿਉਂਕਿ ਜਿਹੜੀਆਂ ਪਿਛਲੀਆਂ ਵੋਟਾਂ ਸੀ ਉਹਦੇ 'ਚ ਅਠਾਰਾਂ ਪਰਸੈਂਟ ਤੋਂ ਵੱਧ ਵੋਟ ਜਿਹੜੀ ਅਕਾਲੀ ਦਲ ਨੂੰ ਪਈ ਸੀ। ਸੋ ਇਸ ਕਰਕੇ ਇਹ ਵੀ ਜਿਸ ਤਰ੍ਹਾਂ ਤੁਸੀਂ ਦੱਸਿਆ ਹੈਗਾ ਕਿ ਹੁਣ ਚਾਰ ਜਿਹੜੇ ਅਕਾਲੀ ਉਮੀਦਵਾਰ ਹੈ ਉਹਨਾਂ ਦੀਆਂ ਜ਼ਮਾਨਤਾਂ ਹੀ ਜ਼ਬਤ ਹੋ ਗਈਆਂ, ਇਹ ਆਪਣੇ ਆਪ 'ਚ ਪਾਰਟੀ ਲਈ ਹੋਰ ਵੀ ਧੱਕਾ ਹੈ। ਔਰ ਦੂਸਰੇ ਪਾਸੇ ਜਿਹੜਾ ਗਰਮ ਖਿਆਲ ਸਿੱਖ ਸਿਆਸਤ ਨੂੰ ਹੁੰਗਾਰਾ ਮਿਲ ਰਿਹਾ, ਉਹਦੇ ਨਾਲ ਜਿਹੜਾ ਸਮਾ ਸਿੱਖ ਸਮਾਜ ਦੇ ਅੰਦਰ, ਪੰਥਕ ਹਲਕਿਆਂ ਦੇ ਅੰਦਰ ਅਕਾਲੀ ਦਲ ਦੀ ਜਿਹੜੀ ਮਾਨਤਾ ਨੂੰ ਹੋਰ ਵੀ ਸੱਟ ਵੱਜੇਗੀ।
ਇੱਕ ਗੱਲ ਇਹਦੇ ਤੋਂ ਵੱਖਰੀ ਹੈ, ਜਿਹੜੀ ਵਿਰਸਾ ਸਿੰਘ ਵਲਟੋਹਾ ਉਹ ਕਹਿੰਦੇ ਵੀ ਮੈਂ ਬਹੁਤ ਕੁਰਬਾਨੀ ਕੀਤੀ ਹੈ, ਉਹ ਕੁਰਬਾਨੀ ਵਾਲਾ ਤਾਂ ਮੇਰੇ ਖਿਆਲ ਚੌਥੇ ਪੰਜਵੇਂ ਸਥਾਨ ਤੇ ਆ ਗਏ।
ਜੀ। ਉਹ ਤਾਂ ਹੁਣ ਅਕਾਲੀ ਦਲ ਦੇ ਨਾਲ ਹੀ ਹੈ ਨਾ, ਜੋ ਅਕਾਲੀ ਦਲ ਦੇ ਜਿਹੜਾ ਅਕਾਲੀ ਦਲ ਦੇ ਮੈਂਬਰ ਦੇ ਤੌਰ ਤੇ, ਅਕਾਲੀ ਦਲ ਦੇ ਲੀਡਰ ਦੇ ਤੌਰ ਤੇ, ਅਕਾਲੀ ਦਲ ਦੇ ਉਮੀਦਵਾਰ ਦੇ ਤੌਰ ਤੇ ਵਿਚਰੇ ਆ ਨਾ।
ਇੱਕ ਸੰਖੇਪ ਟਿੱਪਣੀ ਹੋਰ, ਦੋ ਸਰਕਾਰਾਂ ਸੀਗੀਆਂ ਇੰਡੀਆ ਗੱਠਜੋੜ ਦੇ ਵਿੱਚ, ਦਿੱਲੀ ਸਰਕਾਰ ਤੇ ਹਿਮਾਚਲ ਪ੍ਰਦੇਸ਼ ਦੇ ਸਰਕਾਰ। ਉੱਥੇ ਸੁੱਖੂ ਦੀ ਸਰਕਾਰ ਹੈ, ਦਿੱਲੀ 'ਚ ਕੇਜਰੀਵਾਲ ਦੀ ਸਰਕਾਰ ਹੈ। ਦੋਨੇ ਸਰਕਾਰਾਂ ਦੇ ਵਿੱਚ ਜਿਹੜੇ ਇੰਡੀਆ ਗੱਠਜੋੜ ਦਾ ਕੋਈ ਉਮੀਦਵਾਰ ਨਹੀਂ ਜਿੱਤ ਸਕਿਆ, ਇਹਦੇ ਬਾਰੇ ਤੁਸੀਂ ਕਹਿਣਾ ਚਾਹੁੰਦੇ?
ਦੇਖੋ, ਹਿਮਾਚਲ ਬਾਰੇ ਤਾਂ ਜੰਮੂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਵੀ ਹੋਈਆਂ ਸੀ ਤਾਂ ਉਸ ਸਮੇਂ ਵੀ ਕੋਈ ਮਾਰਜਨ ਬਹੁਤ ਜ਼ਿਆਦਾ ਨਹੀਂ ਸੀ। ਉਹਨਾਂ ਦੀ ਜਿਹੜੀ ਵੋਟਾਂ ਦੀ ਪਰਸੈਂਟੇਜ ਸੀ ਲਗਭਗ ਕੋਈ ਇੱਕ ਅੱਧੇ ਪਰਸੈਂਟ ਦਾ ਹੀ ਫਰਕ ਸੀ, ਕੋਈ ਬਹੁਤ ਜ਼ਿਆਦਾ ਫਰਕ ਨਹੀਂ, ਪਰ ਸੀਟਾਂ ਦਾ ਜ਼ਿਆਦਾ ਫਰਕ ਸੀ, ਜਿਹਦੇ ਕਰਕੇ ਉੱਥੇ ਸਰਕਾਰ ਉਹਨਾਂ ਦੀ ਬਣ ਗਈ। ਤਾਂ ਉਸ ਤੋਂ ਬਾਅਦ ਜਿਸ ਢੰਗ ਦੇ ਨਾਲ ਰਾਜ ਸਭਾ ਦੀ ਸੀਟ ਹਾਰੀ ਹਿਮਾਚਲ ਦੇ ਵਿੱਚ ਕਾਂਗਰਸ ਪਾਰਟੀ ਨੇ, ਉਹਦੇ ਤੋਂ ਲੱਗਦਾ ਸੀਗਾ ਕਿ ਇਹਨਾਂ ਦਾ ਜਿਹੜੇ ਘਰ ਇੱਕ ਜੁਟਤਾ ਨਹੀਂ ਹੈ ਜਾਂ ਯੂਨਿਟੀ ਨਹੀਂ ਹੈ ਵਿੱਚ ਪਾਰਟੀ ਦੇ, ਤਾਂ ਉਹਦਾ ਵੀ ਕਾਰਨ ਬਣਿਆ ਹੋ ਸਕਦਾ। ਦੂਸਰੇ ਪਾਸੇ ਇਹ ਹੈ ਕਿ ਜਿਹੜੇ ਇਹਨਾਂ ਦੇ ਉਮੀਦਵਾਰ ਸੀਗੇ, ਜਿਸ ਤਰ੍ਹਾਂ ਉੱਥੇ ਸੈਲੀਬ੍ਰਿਟੀ ਸੀ ਕੰਗਣਾ, ਉਹ ਉਹਨੇ ਨੇ ਵੀ ਇੱਕ ਭੂਮਿਕਾ ਨਿਭਾਈ, ਔਰ ਬਾਕੀ ਥਾਵਾਂ ਤੇ ਜਿਹੜੇ ਉਮੀਦਵਾਰ ਜਿਸ ਢੰਗ ਦੇ ਖੜ੍ਹੇ ਸੀ ਉਹਨਾਂ ਕਰਕੇ ਵੀ, ਔਰ ਪਾਰਟੀ ਦੇ ਅੰਦਰ ਜਿਸ ਤਰ੍ਹਾਂ ਦੀ ਇੱਕ ਲਕੀਰ ਵੱਜੀ ਹੋਈ ਹੈ, ਤਾਂ ਉਹ ਫੁੱਟ ਜਿਹੜੀ ਸੀਗੀ ਜਿਸ ਦਾ ਪ੍ਰਗਟਾਵਾ ਰਾਜ ਸਭਾ ਦੇ ਵੇਲੇ ਵੀ ਹੋਇਆ, ਉਸ ਨੇ ਵੀ ਆਪਣੀ ਜ਼ਰੂਰ ਭੂਮਿਕਾ ਅਦਾ ਕੀਤੀ ਹੋਏਗੀ। ਔਰ ਜਿਹੜੀ ਤੁਸੀਂ ਦਿੱਲੀ ਦੀ ਗੱਲ ਕੀਤੀ ਹੈ, ਦਿੱਲੀ ਦਾ ਵਰਤਾਰਾ ਅਸੀਂ ਦੇਖਦੇ ਹਾਂ ਕਿ ਦੋ ਹਜ਼ਾਰ ਚੌਦਾਂ ਤੋਂ ਹੀ ਲਗਭਗ, ਜਦੋਂ ਤੋਂ ਉੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਦਿੱਲੀ ਦੇ ਵਿੱਚ, ਜਿਹੜੀ ਰਾਜ ਸਰਕਾਰ ਹੈ, ਤਾਂ ਉੱਥੇ ਉਹ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਤਾਂ ਆਮ ਆਦਮੀ ਪਾਰਟੀ ਜਿੱਤਦੀ ਹੈ, ਪਰ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਉੱਥੇ ਭਾਰਤੀ ਜਨਤਾ ਪਾਰਟੀ ਜਿੱਤਦੀ ਰਹੀ ਹੈ। ਕਾਂਗਰਸ ਨੂੰ ਵੀ ਕੋਈ ਇਹਨਾਂ ਪਿਛਲੀਆਂ ਦੋ ਇਲੈਕਸ਼ਨਾਂ ਦੇ ਵਿੱਚ ਉੱਥੇ ਕੋਈ ਬਹੁਤ ਕੋਈ ਸੀਟ ਨਹੀਂ ਮਿਲੀ। ਤਾਂ ਹੁਣ ਜਿਸ ਤਰ੍ਹਾਂ ਲੱਗ ਰਿਹਾ ਸੀਗਾ ਪਹਿਲਾਂ ਕਿ ਜਿਹੜਾ ਕਾਂਗਰਸ ਦਾ ਤੇ ਆਪ ਦਾ ਗੱਠਜੋੜ ਹੈ ਕਿ ਦੋਨੇ ਉੱਥੇ ਮਜ਼ਬੂਤ ਧਿਰਾਂ, ਤਾਂ ਇਹਨਾਂ ਨੂੰ ਉੱਥੇ ਲੋਕਾਂ ਵੱਲੋਂ ਹੁੰਗਾਰਾ ਮਿਲੇਗਾ, ਪਰ ਹੁਣ ਵੀ ਦੇਖਣ 'ਚ ਇਹ ਆ ਰਿਹਾ ਕਿ ਜਿਸ ਤਰ੍ਹਾਂ ਪਹਿਲਾਂ ਇਹ ਕਿਹਾ ਜਾ ਰਿਹਾ ਸੀਗਾ ਕਿ ਚਾਰ ਸੀਟਾਂ ਜਿਹੜੀਆਂ ਹੈਗੀਆਂ ਉਹ ਭਾਰਤੀ ਜਨਤਾ ਪਾਰਟੀ ਲਿਜਾ ਸਕਦੀ, ਤਿੰਨ ਜਿਹੜੀਆਂ ਇਸ ਇੰਡੀਆ ਗੱਠਜੋੜ ਨੂੰ ਆ ਸਕਦੀਆਂ, ਪਰ ਹੁਣ ਜਿਹੜੇ ਰੁਝਾਨ ਸਾਹਮਣੇ ਆਏ ਜਾਂ ਜਿਹੜੇ ਸ਼ਾਮ ਤੱਕ ਨਤੀਜੇ ਆ ਜਾਣਗੇ ਤਾਂ ਉਹਨਾਂ 'ਚ ਲੱਗਦਾ ਨਹੀਂ ਕਿ ਇੰਡੀਆ ਗੱਠਜੋੜ ਨੂੰ ਕੋਈ ਸੀਟ ਮਿਲੇ ਤੇ ਹੁਣ ਵੀ ਭਾਰਤੀ ਜਨਤਾ ਪਾਰਟੀ ਜਿੱਤ ਰਹੀ। ਇਸ ਕਰਕੇ ਇਹ ਜਿਹੜਾ ਵਰਤਾਰਾ ਦਿੱਲੀ ਦੇ ਵਿੱਚ ਇਹ ਕੋਈ ਇਸ ਵਾਰ ਨਹੀਂ ਵਾਪਰ ਰਿਹਾ, ਇਹ ਪਹਿਲੇ ਵੀ ਜਿਹੜਾ ਪਿਛਲੇ ਲਗਭਗ ਦਸ ਪੰਦਰਾਂ ਸਾਲ ਤੋਂ ਇਹ ਵਰਤਾਰਾ ਉੱਥੇ ਚੱਲ ਹੀ ਰਿਹਾ।
ਇਹ ਕਿਹਾ ਕਿਹਾ ਜਾਂਦਾ ਸੀ ਵੀ ਜਿਹੜਾ ਗ੍ਰਹਿਣ ਲੱਗਾ ਹੋਇਆ ਦਿੱਲੀ ਦੇ ਵਿੱਚ, ਇਸ ਵਾਰੀ ਕਾਂਗਰਸ ਤੇ ਆਪ ਆਪ ਦਾ ਗੱਠਜੋੜ ਹੋ ਗਿਆ, ਉਹ ਗ੍ਰਹਿਣ ਟੁੱਟ ਜਾਏਗਾ।
ਉਹ ਨਹੀਂ ਟੁੱਟਿਆ, ਉੱਥੇ ਮੋਦੀ ਜਿਹੜਾ ਮੈਜਿਕ ਕੰਮ ਕਰ ਗਿਆ ਲੱਗਦਾ।
ਤੇ ਹਰਿਆਣੇ ਦੇ ਵਿੱਚ ਪੰਜ ਪੰਜ ਹੋ ਗਈਆਂ।
ਹਾਂਜੀ, ਹਰਿਆਣੇ ਦੇ ਵਿੱਚ ਵੀ ਜਿਸ ਤਰ੍ਹਾਂ ਆਸ ਸੀਗੀ, ਕਾਂਗਰਸ ਨੂੰ ਵੀ ਆਸ ਸੀਗੀ ਔਰ ਆਮ ਲੋਕਾਂ ਦੇ ਵਿੱਚ ਵੀ ਇਸ ਗੱਲ ਦਾ ਸੀਗਾ ਕਿ ਇੱਥੇ ਇਸ ਵਾਰ ਕਾਂਗਰਸ ਜਿਹੜੀ ਹੈ ਕਾਫੀ ਚੰਗਾ ਜਿਹੜਾ ਪ੍ਰਦਰਸ਼ਨ ਕਰੇਗੀ। ਭਾਵੇਂ ਕਿ ਪਿਛਲੀ ਵਾਰ ਉੱਥੇ ਭਾਰਤੀ ਜਨਤਾ ਪਾਰਟੀ ਨੂੰ ਦਸ ਸੀਟਾਂ ਮਿਲੀਆਂ ਸੀ, ਇਸ ਵਾਰ ਪੰਜ ਹੀ ਮਿਲ ਰਹੀਆਂ। ਉਹ ਕਾਂਗਰਸ ਦੀ ਪ੍ਰਾਪਤੀ ਤਾਂ ਹੈਗੀ ਹੈ, ਪਰ ਜਿੰਨੀ ਪ੍ਰਾਪਤੀ ਦੀ ਆਸ ਸੀਗੀ ਉਹਦੇ ਨਾਲੋਂ ਇਹ ਪ੍ਰਾਪਤੀ ਨੂੰ ਬਹੁਤ ਘੱਟ ਮੰਨਿਆ ਜਾ ਰਿਹਾ, ਕਿਉਂਕਿ ਉੱਥੇ ਆਮ ਆਦਮੀ ਪਾਰਟੀ ਨਾਲ ਗੱਠਜੋੜ ਸੀਗਾ ਹਰਿਆਣਾ ਦੇ ਵਿੱਚ ਕਾਂਗਰਸ ਦਾ, ਇਹ ਇੰਡੀਆ ਗੱਠਜੋੜ, ਉਹਨਾਂ ਨੂੰ ਵੀ ਕੁਰੂਕਸ਼ੇਤਰ ਦੀ ਸੀਟ ਮਿਲੀ ਸੀ, ਉਹ ਵੀ ਜਿਹੜੀ ਆਮ ਆਦਮੀ ਪਾਰਟੀ ਨੂੰ ਜਿੱਤ ਨਹੀਂ ਪ੍ਰਾਪਤ ਹੋ ਸਕੀ। ਜਿਹੜੀਆਂ ਪੰਜ ਸੀਟਾਂ ਮਿਲੀਆਂ ਉਹ ਕਾਂਗਰਸ ਦੇ ਹੀ ਜਿਹੜੇ ਉਮੀਦਵਾਰ ਸੀ ਉਹੀ ਉੱਥੇ ਜਿੱਤੇ ਆ। ਪਰ ਇਸ ਨਾਲ ਜ਼ਰੂਰ ਉਹਨਾਂ ਨੂੰ ਇਹ ਰਿਵਿਊ 'ਚ ਗੱਲ ਆਏਗੀ, ਉਹਨਾਂ ਦਾ ਮੰਥਨ ਕਰਨਗੇ ਕਿ ਕਿਉਂ ਇਹ ਜਿਹੜੀਆਂ ਪੰਜ ਸੀਟਾਂ ਜਿਹੜੀਆਂ ਉਹਨਾਂ ਨੂੰ ਲੱਗਦਾ ਸੀਗਾ ਕਿ ਪੰਜਾਂ 'ਚੋਂ ਤਿੰਨ ਤਾਂ ਹੋਰ ਜ਼ਰੂਰ ਉਹ ਲੈ ਜਾਣਗੇ, ਉਹ ਵੀ ਨਹੀਂ ਆ ਸਕੀਆਂ।